ਦੋ ਨਲ ਹੈਗੇ ਨੇ, A ਨਲ ਔਰ B ਨਲ। ਦੋਨੋਂ ਹੀ ਟੈਂਕੀ ਨੂੰ ਖਾਲੀ ਕਰਨ ਦਾ ਕੰਮ ਕਰਦੇ ਪਏ ਨੇ। A ਨਲ 40 ਮਿੰਟਾਂ ਵਿੱਚ ਟੈਂਕੀ ਨੂੰ ਖਾਲੀ ਕਰ ਦਿੰਦਾ ਹੈਗਾ। B ਕਿੰਨੇ ਟਾਈਮ ਵਿੱਚ ਟੈਂਕੀ ਨੂੰ ਖਾਲੀ ਕਰ ਸਕਦਾ ਹੈਗਾ, ਇਹ ਆਪਾਂ ਨੂੰ ਨਹੀਂ ਪਤਾ ਹੈਗਾ। ਅੱਛਾ, ਅਸੀਂ ਜਾਣਦੇ ਹਾਂ ਵੀ ਜੋ ਆਪਣੇ ਕੋਲ ਨਲ ਹੁੰਦਾ ਹੈਗਾ, ਠੀਕ ਹੈ, ਇਹ ਹੁੰਦਾ ਹੈਗਾ ਸਿਲੰਡਰੀਕਲ। ਕਿਸ ਤਰ੍ਹਾਂ ਹੁੰਦਾ ਹੈਗਾ? ਸਿਲੰਡਰੀਕਲ। ਔਰ ਉਹਨਾਂ ਨੇ ਸਟੇਟਮੈਂਟ ਵਿੱਚ ਸਪੈਸ਼ਲ ਦੇ ਰੱਖਿਆ ਹੈਗਾ, ਜੋ ਡਾਇਆਮੀਟਰ A ਦਾ ਹੋਊਗਾ, ਜੋ ਵਿਆਸ A ਦਾ ਹੋਊਗਾ, ਜੇ ਆਪਾਂ ਉਸ ਨੂੰ ਡਬਲ ਕਰ ਦਈਏ, ਜੇ ਆਪਾਂ ਉਸ ਨੂੰ ਦੋ ਗੁਣਾ ਕਰ ਦਈਏ, ਤਾਂ ਆਪਾਂ ਨੂੰ ਡਾਇਆਮੀਟਰ ਕਿਸ ਦਾ ਮਿਲੂਗਾ ਜੀ? B ਦਾ। ਓਕੇ ਜੀ, ਇੰਨਾ ਸਮਝ ਆ ਗਿਆ ਜੀ। ਇਸ ਤੋਂ ਬਾਅਦ ਜੋ ਆਪਣੇ ਕੋਲ ਨਲ ਹੁੰਦਾ ਹੈਗਾ, ਇਹ ਸਿਲੰਡਰੀਕਲ ਹੁੰਦਾ ਹੈਗਾ ਔਰ ਨਲ ਦੇ ਵਿੱਚ ਪਾਣੀ ਦਾ ਬਹਾਵ ਹੁੰਦਾ ਹੈਗਾ, ਤਾਂ ਇੱਥੇ ਆਪਾਂ ਯੂਜ਼ ਕਰਾਂਗੇ ਵੋਲਿਊਮ, ਆਇਤਨ, ਠੀਕ ਹੈ ਜੀ। ਜਿਸ ਦਾ ਆਇਤਨ ਜ਼ਿਆਦਾ ਹੁੰਦਾ ਹੈਗਾ, ਉਸ ਵਿੱਚ ਪਾਣੀ ਦਾ ਬਹਾਵ ਜ਼ਿਆਦਾ ਹੁੰਦਾ ਹੈਗਾ, ਠੀਕ ਹੈ ਜੀ। ਤਾਂ ਵੋਲਿਊਮ ਦਾ ਫਾਰਮੂਲਾ ਹੁੰਦਾ ਹੈਗਾ ਪਾਈ r square h। R ਹੁੰਦਾ ਹੈਗਾ ਰੇਡੀਅਸ, h ਹੁੰਦੀ ਹੈ ਆਪਣੇ ਕੋਲ ਹਾਈਟ। R radius, ਅਰਧ ਵਿਆਸ, h ਹੁੰਦੀ ਹੈ ਹਾਈਟ, ਉਚਾਈ, ਠੀਕ ਹੈ। ਤਾਂ ਸਭ ਤੋਂ ਪਹਿਲਾਂ ਉਹਨਾਂ ਨੇ ਦੇ ਰੱਖਿਆ ਹੈਗਾ ਡਾਇਆਮੀਟਰ, ਠੀਕ ਹੈ। ਜਿੰਨਾ ਡਾਇਆਮੀਟਰ A ਦਾ ਹੋਊਗਾ, ਜਿੰਨਾ ਵਿਆਸ A ਦਾ ਹੋਊਗਾ, ਉਸ ਦਾ ਜੇ ਡਬਲ ਕਰ ਦਿੱਤਾ ਜਾਵੇ ਤਾਂ ਵਿਆਸ ਕਿਸ ਦਾ ਹੋਊਗਾ ਜੀ? ਦੂਸਰੇ ਨਲ B ਦਾ। ਓਕੇ, ਤਾਂ ਆਪਾਂ ਆਪਦੇ ਵੱਲੋਂ ਲੈਟ ਕੀਤਾਗਾ, A the diameter ਹੈਗਾ ਆਪਣੇ ਕੋਲ 1, ਠੀਕ ਹੈ। ਅਗਰ A the diameter ਆਪਣੇ ਕੋਲ 1 ਹੈਗਾ ਤਾਂ B ਦਾ ਡਾਇਆਮੀਟਰ ਕਿੰਨਾ ਹੋਊਗਾ ਆਪਣੇ ਕੋਲ? 2, ਠੀਕ ਹੈ ਜੀ। ਇਸ ਤੋਂ ਬਾਅਦ ਜੋ ਆਪਣੇ ਕੋਲ ਰੇਡੀਅਸ ਹੁੰਦਾ ਹੈਗਾ, ਉਹ ਡਾਇਆਮੀਟਰ ਦਾ ਹਾਫ ਹੁੰਦਾ ਹੈਗਾ। ਜੋ ਆਪਣੇ ਕੋਲ ਅਰਧ ਵਿਆਸ ਹੁੰਦਾ ਨਾ, ਇਹ ਵਿਆਸ ਦਾ ਅੱਧਾ ਹੁੰਦਾ ਹੈਗਾ, ਠੀਕ ਹੈ। ਅੱਛਾ, ਜੋ ਆਪਣੇ ਕੋਲ A ਨਲ ਹੈਗਾ, ਉਸ ਦਾ ਆਪਣੇ ਕੋਲ ਡਾਇਆਮੀਟਰ ਕਿੰਨਾ? 1, ਤਾਂ 1 ਦਾ ਹਾਫ ਕਿੰਨਾ ਹੋਏਗਾ ਆਪਣੇ ਕੋਲ? 1/2। ਇਸ ਤਰ੍ਹਾਂ ਜੋ ਆਪਣੇ ਕੋਲ B ਹੈਗਾ, ਉਸ ਦਾ ਡਾਇਆਮੀਟਰ ਕਿੰਨਾ ਆਪਣੇ ਕੋਲ? 2, ਔਰ 2 ਦਾ ਆਪਾਂ ਹਾਫ ਕਰਾਂਗੇ, ਠੀਕ ਹੈ, ਮਤਲਬ ਕਿ 2/2। ਨੀਚੇ ਆਪਣੇ ਕੋਲ ਨੰਬਰ ਸੇਮ ਹੈਗਾ, 2 ਦੇ ਨਾਲ 2 ਆਪਾਂ ਕੈਂਸਲ ਕਰ ਸਕਦੇ ਹਾਂ, ਤਾਂ ਆਪਣੇ ਕੋਲ ਅਨੁਪਾਤ ਯਾਨੀ ਰੇਸ਼ੋ ਕਿੰਨਾ ਬਣ ਗਿਆ ਜੀ? 1 ਐਂਡ 2। ਮੇਰੇ ਕਹਿਣ ਦਾ ਮਤਲਬ ਹੈ ਵੀ ਜੋ ਅਨੁਪਾਤ ਡਾਇਆਮੀਟਰ ਦਾ ਹੁੰਦਾਗਾ, ਸੇਮ ਟੂ ਡਿਟੋ ਅਨੁਪਾਤ ਕਿਸ ਦਾ ਹੁੰਦਾਗਾ? ਰੇਡੀਅਸ ਦਾ। ਡਾਇਆਮੀਟਰ ਦਾ ਅਨੁਪਾਤ ਕਿੰਨਾ ਆਪਣੇ ਕੋਲ? 1 ਐਂਡ 2, ਔਰ ਆਪਾਂ ਰੇਡੀਅਸ ਦਾ ਕਿੰਨਾ ਫਾਈਂਡ ਕੀਤਾ ਹੈਗਾ? 1 ਐਂਡ 2, ਠੀਕ ਹੈ। A ਨਲ ਜਿਸ ਦਾ ਰੇਡੀਅਸ ਕਿੰਨਾ? 1, ਔਰ ਜੋ ਦੂਸਰਾ ਨਲ B ਹੈਗਾ, ਉਸ ਦਾ ਰੇਡੀਅਸ ਕਿੰਨਾ ਆਪਣੇ ਕੋਲ? 2, ਠੀਕ ਹੈ। ਦੋਨੋਂ ਤਰਫ ਆਪਾਂ ਵੋਲਿਊਮ ਦਾ ਫਾਰਮੂਲਾ ਅਪਲਾਈ ਕਰਾਂਗੇ। ਵੋਲਿਊਮ ਦਾ ਫਾਰਮੂਲਾ ਹੋ ਜਾਏਗਾ ਪਾਈ r square h, ਠੀਕ ਹੈ ਜੀ। ਪਾਈ ਦੇ ਨਾਲ ਪਾਈ ਕੈਂਸਲ ਹੋ ਜਾਏਗਾ, ਹਾਈਟ ਦੇ ਨਾਲ ਹਾਈਟ ਕੈਂਸਲ ਹੋ ਜਾਊਗਾ, ਰੇਡੀਅਸ ਦੇ ਨਾਲ ਆਪਾਂ ਰੇਡੀਅਸ ਕੈਂਸਲ ਨਹੀਂ ਕਰ ਸਕਦੇ ਗੇ। ਕਿਉਂ? ਕਿਉਂਕਿ ਦੋਨਾਂ ਦਾ ਰੇਡੀਅਸ ਕੀ ਹੈਗਾ? ਅਲੱਗ-ਅਲੱਗ, ਠੀਕ ਹੈ। A the radius ਕਿੰਨਾ ਆਪਣੇ ਕੋਲ? 1, ਔਰ ਜੋ ਆਪਣੇ ਕੋਲ ਦੂਸਰਾ ਨਲ B ਹੈਗਾ, ਉਸ ਦਾ ਰੇਡੀਅਸ ਕਿੰਨਾ ਆਪਣੇ ਕੋਲ? 2। ਵੈਲਿਊ ਪੁੱਟ ਕਰਾਂਗੇ, ਠੀਕ ਹੈ, ਤਾਂ ਆਪਣੇ ਕੋਲ ਵੋਲਿਊਮ ਦਾ ਅਨੁਪਾਤ ਕਿੰਨਾ ਬਣਿਆ ਜੀ? 1 ਐਂਡ 4। ਜੋ ਅਨੁਪਾਤ ਵੋਲਿਊਮ ਦਾ ਹੁੰਦਾਗਾ, ਸੇਮ ਟੂ ਅਨੁਪਾਤ ਕਿਸ ਦਾ ਹੁੰਦਾ ਹੈਗਾ? ਸਮਤਾ ਦਾ, ਐਫੀਸ਼ੀਐਂਸੀ ਦਾ। ਵੋਲਿਊਮ ਦਾ ਅਨੁਪਾਤ ਫਾਈਂਡ ਕੀਤਾ ਆਪਾਂ 1 ਐਂਡ 4, ਤਾਂ ਐਫੀਸ਼ੀਐਂਸੀ ਯਾਨੀ ਸਮਤਾ ਦਾ ਅਨੁਪਾਤ ਯਾਨੀ ਉਸ ਦੀ ਰੇਸ਼ੋ ਕਿੰਨੀ ਬਣੇਗੀ? 1 ਐਂਡ 4। ਅੱਛਾ, ਮੈਂ ਤੁਹਾਨੂੰ ਇਹ ਵੀ ਸਮਝਾ ਚੁੱਕਿਆ ਹਾਂ, ਜੇ ਆਪਾਂ ਸਮਤਾ ਦੇ ਅਨੁਪਾਤ ਨੂੰ ਉਲਟਾ ਕਰ ਦਿੰਨੇ ਆ ਤਾਂ ਆਪਾਂ ਨੂੰ ਟਾਈਮ ਦਾ ਅਨੁਪਾਤ ਮਿਲਦਾ ਹੈਗਾ। ਠੀਕ ਹੈ ਜੀ। ਇਸ ਨੂੰ ਆਪਾਂ ਉਲਟਾ ਹੀ ਕਿਉਂ ਕਰਦੇ ਆ, ਇਹ ਵੀ ਮੈਂ ਤੁਹਾਨੂੰ ਪੂਰਾ ਡਿਟੇਲ ਵਿੱਚ ਦੱਸਿਆ ਹੋਇਆ ਹੈਗਾ। ਕਿੰਨੇ ਬੱਚੇ ਜਾਣਦੇ ਨੇ ਇਸ ਬਾਰੇ? ਓਕੇ, ਬਾਕੀ ਬੱਚੇ? ਚਲੋ ਠੀਕ ਹੈ। ਆਪਾਂ ਇਸ ਨੂੰ ਉਲਟਾ ਹੀ ਕਿਉਂ ਕਰਦੇ ਆ, ਹਨਾ? ਜਿਸ ਦੀ ਸਮਤਾ ਜ਼ਿਆਦਾ ਹੋਊਗੀ, ਠੀਕ ਹੈ, ਜਿਸ ਦੀ ਸਮਤਾ ਜ਼ਿਆਦਾ ਹੋਊਗੀ ਉਸਨੇ ਟਾਈਮ ਘੱਟ ਲਗਾਉਣਾਗਾ, ਟੰਕੀ ਨੂੰ ਜਲਦੀ ਖਾਲੀ ਕਰ ਦੇਣਾਗਾ। ਜਿਸ ਦੀ ਸਮਤਾ ਘੱਟ ਹੋਊਗੀ, ਜਿਸ ਦੀ ਸਮਤਾ ਘੱਟ ਹੋਊਗੀ ਉਸਨੇ ਜ਼ਿਆਦਾ ਟਾਈਮ ਲਾਉਣਾਗਾ ਟੈਂਕੀ ਨੂੰ ਖਾਲੀ ਕਰਨ ਦੇ ਵਿੱਚ। ਤਾਂ ਆਪਾਂ ਜੇ A ਨਲ ਦੀ ਗੱਲ ਕਰੀਏ, A ਨਲ ਦੀ ਸਮਤਾ ਕਿੰਨੀ ਹੈ ਆਪਣੇ ਕੋਲ? 1, ਤਾਂ ਇਸਨੇ ਜ਼ਿਆਦਾ ਸਮਾਂ ਲਗਾਇਆਗਾ। ਔਰ ਜੋ ਆਪਣਾ B ਨਲ ਹੈਗਾ ਉਸ ਦੀ ਸਮਤਾ ਕਿੰਨੀ ਹੈ ਆਪਣੇ ਕੋਲ? 4। ਇਸ ਦੀ ਸਮਤਾ ਜ਼ਿਆਦਾ ਹੈਗੀ ਆ ਨਾ, ਇਸਨੇ ਥੋੜਾ ਸਮਾਂ ਲਗਾਣਾਗਾ। ਤਾਂ ਟੰਕੀ ਨੂੰ ਖਾਲੀ ਕਰਨ ਦੇ ਵਿੱਚ ਜ਼ਿਆਦਾ ਸਮਾਂ ਕੌਣ ਲੈ ਰਿਹਾ ਹੈਗਾ? A ਲੈ ਰਿਹਾ ਹੈਗਾ। ਕਿਉਂ? ਕਿਉਂਕਿ ਇਸ ਦੀ ਸਮਤਾ ਕੀ ਹੈ? ਘੱਟ। ਔਰ ਜਲਦੀ ਖਾਲੀ ਕੌਣ ਕਰ ਰਿਹਾ ਹੈਗਾ? B ਕਰ ਰਿਹਾ ਹੈਗਾ, ਕਿਉਂਕਿ B ਦੀ ਸਮਤਾ ਕੀ ਹੈ? ਜ਼ਿਆਦਾ। ਸਮਤਾ ਜ਼ਿਆਦਾ ਹੋਣ ਦੇ ਕਾਰਨ B ਘੱਟ ਸਮਾਂ ਲੈ ਰਿਹਾ ਹੈਗਾ। ਓਕੇ ਜੀ। ਅੱਛਾ, ਆਪਾਂ ਨੂੰ ਸਟੇਟਮੈਂਟ ਵਿੱਚ A ਦਾ ਟਾਈਮ ਕਿੰਨਾ ਦਿੱਤਾ ਹੋਇਆ ਹੈਗਾ? 40 ਮਿੰਟ। A ਟੰਕੀ ਨੂੰ 40 ਮਿੰਟਾਂ ਵਿੱਚ ਖਾਲੀ ਕਰਦਾ ਹੈਗਾ ਤੇ 4 ਦੀ ਵੈਲਿਊ 40 ਹੈਗੀ ਹੈ, ਤੇ 4 ਦੀ ਗੁਣਾ ਕਿਸ ਨਾਲ ਕਰਾਂਗੇ? 10 ਦੇ ਨਾਲ। 4 ਦੀ 10 ਨਾਲ ਕਰਾਂਗੇ ਤਾਂ 1 ਦੀ ਵੀ ਕਿਸ ਨਾਲ ਕਰਾਂਗੇ? 10 ਦੇ ਨਾਲ। ਤਾਂ ਇੱਥੋਂ ਸਾਨੂੰ ਸਮਝ ਆਇਆਗਾ, ਜੇਕਰ A 40 ਮਿੰਟਾਂ ਦੇ ਵਿੱਚ ਟੰਕੀ ਨੂੰ ਖਾਲੀ ਕਰਦਾਗਾ ਤਾਂ B ਕਿੰਨੇ ਮਿੰਟਾਂ ਵਿੱਚ ਟੰਕੀ ਨੂੰ ਖਾਲੀ ਕਰੂਗਾ? 10 ਮਿੰਟਾਂ ਦੇ ਵਿੱਚ। ਠੀਕ ਹੈ ਜੀ। ਅੱਛਾ, 40 ਤੇ 10 ਨੂੰ ਵੇਖਦੇ ਹੋਏ ਆਪਾਂ ਇੱਕ ਇਦਾਂ ਦਾ ਨੰਬਰ ਡਿਸਾਈਡ ਕਰਨਾ ਹੈਗਾ ਜਿਹੜਾ ਦੋਨਾਂ ਦੇ ਨਾਲ ਡਿਵਾਈਡ ਹੋ ਜਾਵੇ। ਠੀਕ ਹੈ, ਤੁਸੀਂ 40 40 ਲੈ ਸਕਦੇ ਹੋ, 80 80 ਲੈ ਸਕਦੇ ਹੋ, ਠੀਕ ਹੈ, 160 ਲੈ ਸਕਦੇ ਹੋ, ਕੋਈ ਵੀ ਨੰਬਰ ਲੈ ਸਕਦੇ ਹੋ। ਠੀਕ ਹੈ, ਔਰ ਜਦ ਤੁਸੀਂ ਐਲਸੀਐਮ ਲੈ ਸਕਦੇ ਹੋ, ਐਲਸੀਐਮ ਫਾਈਂਡ ਕਰਨਾ ਹੁੰਦਾ ਨਾ, ਠੀਕ ਹੈ, ਤਾਂ 40 ਔਰ 10 ਦਾ ਆਪਣੇ ਕੋਲ ਐਲਸੀਐਮ ਕਿੰਨਾ ਹੋ ਗਿਆ ਜੀ? 40 40। ਅੱਛਾ, ਦੋਨੋਂ ਹੀ ਨਲ ਟੰਕੀ ਨੂੰ ਖਾਲੀ ਕਰਨ ਦਾ ਕੰਮ ਕਰਦੇ ਪਏ ਨੇ, ਇਸ ਕਰਕੇ ਦੋਨਾਂ ਦੀ ਸਮਤਾ ਕੀ ਆਊਗੀ ਆਪਣੇ ਕੋਲ? ਮਾਈਨਸ। ਠੀਕ ਹੈ, 40 ਦੀ ਗੁਣਾ 1 ਨਾਲ ਕਰਾਂਗੇ ਤਾਂ 40 ਬਣ ਜਾਊਗਾ, 10 ਦੀ ਗੁਣਾ 4 ਨਾਲ ਕਰਾਂਗੇ ਤਾਂ 40 ਬਣ ਜਾਊਗਾ। ਠੀਕ ਹੈ। ਅੱਛਾ, ਮਾਈਨਸ ਰਿਪਰੈਜ਼ੈਂਟ ਕਰਦਾ ਹੈਗਾ ਕਿ ਇਹ ਟੰਕੀ ਨੂੰ ਖਾਲੀ ਕਰਨ ਦਾ ਕੰਮ ਕਰਦੇ ਪਏ ਨੇ। ਇਹ 1 ਮਿੰਟ ਦੇ ਵਿੱਚ ਕਿੰਨੇ ਲੀਟਰ ਪਾਣੀ ਬਾਹਰ ਕੱਢਦਾ ਹੈਗਾ? 1 ਲੀਟਰ। ਔਰ ਜੋ ਆਪਣੇ ਕੋਲ ਦੂਸਰਾ ਨਲ B ਹੈਗਾ, ਇਹ 1 ਮਿੰਟ ਦੇ ਵਿੱਚ ਕਿੰਨੇ ਲੀਟਰ ਪਾਣੀ ਬਾਹਰ ਕੱਢਦਾ ਹੈਗਾ? 4 ਲੀਟਰ। ਤਾਂ ਦੋਨਾਂ ਨੇ 1 ਮਿੰਟ ਦੇ ਵਿੱਚ ਕਿੰਨੇ ਲੀਟਰ ਪਾਣੀ ਬਾਹਰ ਕੱਢਿਆ ਹੈਗਾ? 5 ਲੀਟਰ। ਅੱਛਾ, ਟੰਕੀ ਅੰਦਰ ਪਾਣੀ ਕਿੰਨਾ ਹੈਗਾ ਆਪਣੇ ਕੋਲ? 40। ਜੇਕਰ ਦੋਨੋਂ ਨਲ 1 ਮਿੰਟ ਵਿੱਚ 5 ਲੀਟਰ ਪਾਣੀ ਬਾਹਰ ਕੱਢ ਰਹੇ ਨੇ ਤਾਂ 40 ਲੀਟਰ ਪਾਣੀ ਬਾਹਰ ਕੱਢਣ ਲਈ ਦੋਨੋਂ ਨਲਾਂ ਦੁਆਰਾ ਲਿਆ ਗਿਆ ਸਮਾਂ ਕਿੰਨਾ ਹੋਊਗਾ? 8 ਮਿੰਟ। ਔਰ ਇਹੀ ਆਪਣੇ ਸਵਾਲ ਦਾ ਆਨਸਰ ਹੈ। ਕਿੰਨੇ ਬੱਚਿਆਂ ਨੂੰ ਪ੍ਰੋਪਰ ਸਮਝ ਆ ਗਿਆ? ਓਕੇ, ਵੈਰੀ ਗੁੱਡ। ਆ ਜਾਓ ਜੀ।